ਮਾਂਜੁਗ ਡਾਕਟਰ ਜੋਤੀ ਜੱਜਾਦ ਆਈਪੀਐਸ ਐਸਐਸਪੀ ਖੰਨਾ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਪਵਨ ਚੌਧਰੀ ਅਤੇ ਐਸਪੀ ਡੀਐਸਪੀ ਸਰਦਾਰ ਤਰਲੋਚਨ ਸਿੰਘ ਸਬਡਿਵੀਜ਼ਨ ਸਮਰਾਲਾ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਮਛਵੜਾ ਪੁਲਿਸ ਵੱਲੋਂ ਮੋਟਰਸਾਈਕਲ ਗਰੋ ਫੜਿਆ ਗਿਆ ਕਿਤੋਂ ਕਿਤੋਂ ਫੜੇਗੇ ਜੀ ਪੁਲਿਸ ਕਿਤੇ ਮੋਟਰਸਾਈਕਲ ਕੰਮ ਹੋਏ ਮੋਟਰਸਾਈਕਲ ਅਸੀਂ 8 ਰਿਕਵਰ ਕੀਤੇ ਨੇ ਜੀ ਇੱਕ ਦੋਸ਼ੀ ਪਹਿਲਾਂ ਅਸੀਂ ਜਮਨਾਈਲ ਸੀ ਉਹਨੂੰ ਫੜਿਆ ਸੀਗਾ ਤੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਫੜਿਆ ਉਸ ਤੋਂ ਬਾਅਦ ਇਹਨਾਂ ਦੀ ਚੇਨ ਚੱਲੀ ਜੀ ਉਸ ਤੋਂ ਬਾਅਦ ਸੱਤ ਮੋਟਰਸਾਈਕਲ ਹੋਰ ਤੇ ਇੱਕ ਐਕਟਿਵਾ ਬਰਾਮਦ ਹੋਈ ਜੀ ਟੋਟਲ 8 ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ ਜੀ ਇਹਨਾਂ ਕੋਲ ਇੱਥੇ ਕਿੱਥੇ ਚੋਰੀਆਂ ਕਰਦੇ ਸੀ ਕਿਦਾਂ ਇਹ ਲੋਕਲ ਸੀਗੇ ਜੀ ਇੱਕ ਜਿਵੇਂ ਨਾਲੇ ਕਮਿਸ਼ਨਰੇਟ ਦੇ ਲੁਧਿਆਣਾ ਵਿੱਚ ਕੁਛ ਚੋਰੀਆਂ ਕੀਤੀਆਂ ਜੀ ਉਹਨਾਂ ਨੇ ਤੇ ਉਹ ਤਤਿਸ ਚੱਲਦੀ ਪਈ ਆ ਇਹਨਾਂ ਦੇ ਜਿਹੜੇ ਦੋਸ਼ੀ ਆ ਦੋ ਜਿਹੜੇ ਫੜੇ ਗਏ ਬਾਕੀ ਉਹਨਾਂ ਦੇ ਨਾਂ ਕੀ ਜਿਹੜੇ ਕਰੇ ਫੜੇ ਰਹਿਣਾ ਲੈ ਜੀ ਜਿਵੇਂ ਜੀ ਇੱਕ ਹੈਗਾ ਪ੍ਰਕਾਸ਼ ਸਿੰਘ ਕਾਲਾ ਪਟੀਆਂ ਤੋਂ ਰਹਿਣ ਵਾਲਾ ਸੀ ਤੇ ਦੂਸਰਾ ਹੈਗਾ ਪ੍ਰਦੀਪ ਸਿੰਘ ਦੀਪਾ ਇਹ ਟਾਂਡਾ ਕੁਸ਼ਲ ਦਾ ਰਹਿਣ ਵਾਲਾ ਸੀ ਇਹਨਾਂ ਦਾ ਕੋਈ ਪਹਿਲੇ ਪਰਚੂ ਵੀ ਦਰਨੀ ਜੀ ਜੀ ਇਹ ਪ੍ਰਗਟ ਸਿੰਘ ਕਾਲੇ ਤੇ ਪਰਚੇ ਹੈਗੇ ਆ ਜੀ ਦਰਜ ਪਹਿਲਾਂ ਚੋਰੀ ਦੇ ਐਨਡੀਪੀ ਸੈਕਟਰ ਦੇ ਮਕਦਮੇ ਦਰਜ ਹੈਗੇ ਆ ਜੀ ਜੀ ਹੁਣ ਹੋਰ ਕਿੰਨੇ ਸਭ ਕੁਝ ਵੀ ਚੱਲ ਰਿਹਾ ਹੋਰ ਸੁਭਾਅ ਆਪਣੀ ਮਿਆਰੀ ਪਰਚੇ ਜੀ ਅਸੀਂ ਜਿਹੜਾ ਪ੍ਰੋਟੈਕਸ਼ਨ ਵੰਡ ਤੇ ਲੈ ਕੇ ਆਵਾਂਗੇ ਜੀ ਇਹ ਜਿਹੜਾ ਹੈਗਾ ਜੁਮਨਾਈਲ ਹੈਗਾ ਲੜਕਾ ਉਹ ਤੋਂ ਸਾਨੂੰ ਸਭ ਨਾ ਆਈ ਕਿ ਹੋਰ ਵੀ ਬਰਾਮਦਗੀ ਹੋ ਸਕਦੀ ਆ ਉਹ ਇਹ ਸਰ ਵੇਚਦੇ ਕਿਤੇ ਅੱਗੇ ਕਿਸੇ ਨੂੰ ਵੇਚਦੇ ਸੀ ਕਿੱਥਾ ਇਹ ਜਿਵੇਂ ਜੀ ਆਪਣਾ ਕੋਈ ਯਾਰ ਦੋਸਤ ਜਾਂ ਪ੍ਰਵਾਸੀ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ ਇਸ ਗੱਲ ਦੀ ਵੀ ਉਹਨਾਂ ਨੂੰ ਘੱਟ ਜਿਵੇਂ 10000 ਦਾ 5000 ਦਾ ਉਹ ਵੀ ਘੱਟ ਰੁਪਈਆ ਦੇ ਵਿੱਚ ਹੀ ਵੇਚ ਦਿੰਦੇ ਸੀ ਮੋਟਰਸਾਈਕਲ ਜੀ ਜੀ ਐਸ ਯੋਨਾਂ ਲਈ ਤੇ ਉਹ ਤਤਕਸ਼ ਚੱਲਦੀ ਪਈ ਆ ਇਹਨਾਂ ਦੇ ਜਿਹੜੇ ਦੋਸ਼ੀ ਆ ਦੋ ਜਿਹੜੇ ਫੜੇ ਗਏ ਬਾਕੀ ਉਹਨਾਂ ਦੇ ਨਾਂ ਕੀ ਜਿਹੜੇ-ਜਿਹੜੇ ਫੜੇ ਜਾਣ ਵਾਲੇ ਜੀ ਜਿਵੇਂ ਜੀ ਇੱਕ ਹੈਗਾ ਪ੍ਰਕਾਸ਼ ਸਿੰਘ ਕਾਲਾ ਪਟੀਆਂ ਤੋਂ ਰਹਿਣ ਵਾਲਾ ਸੀ ਤੇ ਦੂਸਰਾ ਹੈਗਾ ਪ੍ਰਦੀਪ ਸਿੰਘ ਦੀਪਾ ਇਹ ਟਾਂਡਾ ਕੁਸ਼ਲ ਦਾ ਰਹਿਣ ਵਾਲਾ ਸੀ ਇਹਨਾਂ ਦਾ ਕੋਈ ਪਹਿਲੇ ਪਰਚੂਦਾਂ ਨਹੀਂ ਜੀ ਜੀ ਇਹ ਪ੍ਰਗਟ ਸਿੰਘ ਕਾਲੇ ਤੇ ਪਰਚੇ ਹੈਗੇ ਆ ਜੀ ਦਰਜ ਪਹਿਲਾਂ ਚੋਰੀ ਦੇ ਐਨਡੀਪੀ ਸੈਕਟਰ ਦੇ ਮੁਕਦਮੇ ਦਰਜ ਹੈਗੇ ਆ ਜੀ ਜੀ ਹੁਣ ਹੋਰ ਕਿਨਿਆ ਸਭ ਕੁਝ ਵੀ ਚੱਲ ਰਿਹਾ ਹੋਰ ਮਾਹੌਲ ਵੀ ਹੈ ਕਿ ਪੜਦੇ ਜੀ ਅਸੀਂ ਜਿਹੜਾ ਪ੍ਰੋਟੈਕਸ਼ਨ ਮੈਂਡ ਤੇ ਲੈ ਕੇ ਆਵਾਂਗੇ ਜੀ ਇਹ ਜਿਹੜਾ ਹੈਗਾ ਜੁਨਾਈਲ ਹੈਗਾ ਲੜਕਾ ਉਹ ਤੋਂ ਸਾਨੂੰ ਸਭ ਆਬਨਾ ਹੈ ਕਿ ਹੋਰ ਵੀ ਬਰਾਮਦਗੀ ਹੋ ਸਕਦੀ ਆ ਕੋਈ ਇਹ ਸਰ ਵੇਚਦੇ ਕਿਤੇ ਰੱਖੇ ਕਿਸੇ ਨੂੰ ਵੇਚਦੇ ਸੀ ਅੱਜ ਤਾਂ ਇਹ ਜਿਵੇਂ ਦੀ ਆਪਣਾ ਕੋਈ ਯਾਰ ਦੋਸਤ ਜਾਂ ਪ੍ਰਵਾਸੀ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ ਇਸ ਗੱਲ ਦੀ ਵੀ ਉਹਨਾਂ ਨੂੰ ਘੱਟ ਜਿਵੇਂ 10000 ਦਾ 5000 ਦਾ ਉਵੇਂ ਘੱਟ ਰੁਪਈਆ ਦੇ ਵਿੱਚ ਹੀ ਵੇਚ ਦਿੰਦੇ ਸੀ ਮੋਟਰਸਾਈਕਲ ਜੀ ਜੀ